ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਈਵ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਮੈਂ ਅੱਜ ਸਵੇਰੇ ਇੱਕ ਪੋਸਟ ਪਾਈ ਸੀ ਵੀ ਅੱਜ ਮੈਂ ਇੱਕ ਲਾਈਵ ਪ੍ਰੋਗਰਾਮ ਕਰਾਂਗਾ, ਜਿਹੜਾ ਪਿਛਲੇ ਹਫ਼ਤੇ ਮੇਰੇ ਖਿਆਲ 11 ਜੁਲਾਈ ਨੂੰ ਸਟਾਕਟਨ ਇਲਾਕੇ ਦੇ ਵਿੱਚੋਂ 8 ਪੰਜਾਬੀ ਮੁੰਡਿਆਂ ਦੀ ਗ੍ਰਿਫਤਾਰੀ ਹੋਈ ਆ ਤੇ ਉਹਨਾਂ ਦਾ ਇਸ ਵੇਲੇ ਸਨ ਵਾਕਿਨ ਕਾਉਂਟੀ ਦੇ ਵਿੱਚ ਕੇਸ ਚੱਲ ਰਿਹਾ ਹੈ, ਉਹਦੇ ਬਾਰੇ ਗੱਲਬਾਤ ਕੀਤੀ ਜਾਊਗੀ। ਪੰਜਾਬ ਦੇ ਇੱਕ ਪੱਤਰਕਾਰ ਰਕੇਸ਼ ਲੱਕੀ ਵੱਲੋਂ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਬਾਰ-ਬਾਰ ਸਟਾਕਟਨ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਹੀ ਨਾਲ ਅਸੀਂ ਜਿਹੜਾ ਇੱਕ ਲੋਕਲ ਪੱਤਰਕਾਰ ਆ ਇੱਥੇ ਐਰੀਜ਼ੋਨਾ ਤੋਂ, ਉਹਨੇ ਵੀ ਕੁਝ ਟਿੱਪਣੀਆਂ ਕੀਤੀਆਂ ਆ ਫੜੇ ਗਏ ਮੁੰਡਿਆਂ ਦੇ ਬਾਰੇ, ਉਹਦੇ ਬਾਰੇ ਵੀ ਅੱਜ ਆਪਾਂ ਗੱਲਬਾਤ ਕਰਨੀ ਆ। ਇਸ ਦੇ ਨਾਲ ਨਾਲ ਇੱਕ ਆਪਾਂ ਚੀਜ਼ ਅੱਜ ਐਡ ਕਰਾਂਗੇ ਇਹਦੇ ਵਿੱਚ, ਉਹ ਇਹ ਹੋਏਗੀ ਵੀ ਪਿਛਲੇ ਸੰਡੇ ਸਟਾਕਟਨ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਆਈ ਸੀ, ਮੌਜੂਦਾ ਪ੍ਰਧਾਨ ਸਾਹਿਬ ਸਰਦਾਰ ਹਰਨੇਕ ਸਿੰਘ ਅਟਵਾਲ ਨੂੰ arrest ਕੀਤਾ ਗਿਆ ਸੀ। ਉਹਦੀਆਂ ਵੀਡੀਓ ਕਾਫੀ ਘੁੰਮੀ ਹੈਗੀ ਆ, ਉਹਦੇ ਬਾਰੇ ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੇ ਵਿਊ ਕਮੈਂਟਸ ਆਏ ਨੇ, ਉਹਦੇ ਬਾਰੇ ਵੀ ਅੱਜ ਆਪਾਂ ਇਸ ਲਾਈਵ ਟਾਕ ਸ਼ੋਅ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਹਾਂ, ਆਪਾਂ ਸ਼ੁਰੂ ਇੱਥੋਂ ਹੀ ਕਰਦੇ ਹਾਂ ਵੀ ਪਿਛਲੇ ਸੰਡੇ ਨੂੰ ਮੌਜੂਦਾ ਪ੍ਰਧਾਨ ਸਰਦਾਰ ਹਰਨੇਕ ਸਿੰਘ ਅਟਵਾਲ ਨੂੰ arrest ਕੀਤਾ ਗਿਆ ਗੁਰਦੁਆਰਾ ਸਾਹਿਬ ਦੇ ਵਿੱਚ, ਹੱਥਕੜੀਆਂ ਲਾਈਆਂ ਗਈਆਂ, ਵਾਪਸ ਕਾਰ ਦੇ ਵਿੱਚ ਪੁਲਿਸ ਨੇ ਬਿਠਾ ਕੇ 30-40 ਮਿੰਟ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜੇ ਮੁੰਡੇ ਫੜੇ ਗਏ ਸੀ 8, ਉਸ ਇਨਸੀਡੈਂਟ ਨੂੰ ਤੇ ਉਹ 8 ਮੁੰਡਿਆਂ ਦੀ ਗ੍ਰਿਫਤਾਰੀ ਨੂੰ ਰਲਾ ਕੇ ਇੱਕ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਕੈਨੇਡਾ, ਇੰਡੀਆ, ਅਲੱਗ-ਅਲੱਗ ਮੀਡੀਆ ਨੇ ਇਹਦੇ ਬਾਰੇ ਗੱਲਾਂ ਬਾਤਾਂ ਕੀਤੀਆਂ। ਜਿਵੇਂ ਕਿ ਮੈਂ ਕੁਝ ਦਿਨ ਪਹਿਲਾਂ ਪੋਸਟ ਪਾਈ ਸੀ, ਕਲੀਅਰ ਵੀ ਕੀਤਾ ਸੀ, ਅੱਜ ਮੈਂ ਲਾਈਵ ਵੀਡੀਓ ਰਾਹੀਂ ਇਹ ਗੱਲ ਕਹਿਣੀ ਚਾਹਾਂਗਾ ਵੀ ਸੰਡੇ ਵਾਲਾ ਇਨਸੀਡੈਂਟ ਤੇ ਫੜੇ ਗਏ 8 ਪੰਜਾਬੀ ਮੁੰਡੇ ਜਿਹੜੇ ਜੇਲ੍ਹ 'ਚ ਬੰਦ ਨੇ, ਉਹਨਾਂ ਦਾ ਆਪਸ ਵਿੱਚ ਕੋਈ ਵੀ ਕਨੈਕਸ਼ਨ ਨਹੀਂ ਆ, ਜ਼ੀਰੋ, not even ਇੰਨਾ ਵੀ। ਸੰਡੇ ਵਾਲੇ ਇਨਸੀਡੈਂਟ ਦੇ ਬਾਰੇ ਮੈਂ ਜਾਣਕਾਰੀ ਦੇਣਾ ਚਾਹਾਂਗਾ ਵੀ ਮੌਜੂਦਾ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਇੱਕ ਕੈਨਪੀ ਬਣਾਈ ਜਾ ਰਹੀ ਆ, ਮਤਲਬ ਇੱਕ ਟੀਨ ਪਾਇਆ ਜਾ ਰਿਹਾ ਕਹਿ ਲਓ, ਜਾਂ ਕੋਈ ਇੱਕ ਜਿੱਦਾਂ ਕਹੀਏ ਵੀ ਜਿਹੜਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਲਾਇਬ੍ਰੇਰੀ ਦੇ ਵਿਚਾਲੇ ਕੋਰਟ ਯਾਰਡ ਆ, ਉਹਦੇ ਤੇ ਛੱਤ ਪਾਈ ਜਾ ਰਹੀ ਆ ਕੋਈ ਵੀ, ਤਾਂ ਕਿ ਆਉਣ ਵਾਲੇ ਸਮੇਂ 'ਚ ਸੰਗਤ ਨੂੰ ਥੋੜੀ ਸਹੂਲਤ ਮਿਲ ਸਕੇ। ਉਹਦੇ ਵਾਸਤੇ ਜਿਹੜੀ ਲਾਇਬ੍ਰੇਰੀ ਆ, ਜੋ ਕਿ ਹਿਸਟੋਰੀਕਲ ਆ, ਉਹਨੂੰ 70 ਫੁੱਟ ਪਿੱਛੇ ਕੀਤਾ ਜਾ ਰਿਹਾ ਹੈ। ਐਂਡ ਕੁਝ ਸੰਗਤਾਂ ਦੇ ਮੈਂਬਰਾਂ ਦਾ, ਕਮੇਟੀ ਮੈਂਬਰਾਂ ਦਾ ਉਹਦੇ 'ਚ ਵਿਰੋਧ ਆ, ਕੁਝ ਕਮੇਟੀ ਮੈਂਬਰ ਉਹਦੇ ਹੱਕ 'ਚ ਨੇ। ਐਂਡ 2 ਸਾਲ ਪਹਿਲਾਂ ਇਹ ਮਤਾ ਦੋ ਵਾਰੀ ਸੰਗਤ ਦੇ ਵਿੱਚ ਜਾ ਕੇ ਪਾਸ ਹੋ ਚੁੱਕਿਆ ਆ ਵੀ ਇਹ ਹੋਣਾ ਚਾਹੀਦਾ ਆ। ਸੰਡੇ ਨੂੰ ਗੁਰਦੁਆਰਾ ਸਾਹਿਬ ਦੀ ਸਟੇਜ ਤੋਂ ਸ਼ਾਇਦ ਅਮਰਜੀਤ ਤੁੰਗ ਨੇ ਉਸ ਬਣ ਰਹੀ ਕੈਨਪੀ ਦੇ ਹੱਕ ਦੇ ਵਿੱਚ ਬੋਲਿਆ। ਉਸ ਤੋਂ ਬਾਅਦ 'ਚ ਉਹਦਾ ਵਿਰੋਧ ਅਮਰੀਕ ਸਿੰਘ ਨੇ ਕੀਤਾ, ਉਹ ਵੀ ਕਮੇਟੀ ਮੈਂਬਰ ਆ ਅਮਰੀਕ ਸਿੰਘ। ਇਸ ਗੱਲ ਨੂੰ ਲੈ ਕੇ ਉੱਥੇ ਦੋ ਧੜਿਆਂ ਦੇ ਵਿੱਚ ਤੂ ਤੂ ਮੈਂ ਮੈਂ ਹੋਈ, ਮਤਲਬ ਲੜਾਈ ਵਾਲਾ ਮਾਹੌਲ ਬਣਿਆ ਤੇ ਦੋ ਅਲੱਗ-ਅਲੱਗ ਬੰਦਿਆਂ ਵੱਲੋਂ ਪੁਲਿਸ ਨੂੰ ਕਾਲ ਕੀਤੀ ਗਈ। ਪੁਲਿਸ ਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ, ਉਹਦੇ ਮੁਤਾਬਕ ਉਹਨਾਂ ਨੇ ਆ ਕੇ ਮੌਜੂਦਾ ਪ੍ਰਧਾਨ ਹਰਨੇਕ ਸਿੰਘ ਅਟਵਾਲ ਨੂੰ ਗ੍ਰਿਫਤਾਰ ਕੀਤਾ, ਹੱਥਕੜੀਆਂ ਲਾ ਕੇ ਕਾਰ ਦੇ ਵਿੱਚ ਬਿਠਾਇਆ, ਜੋ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਆ। ਔਰ ਅਪਰੋਕਸੀਮੇਟਲੀ 30-40 ਮਿੰਟ ਬਾਅਦ ਜਦੋਂ ਪੂਰੀ ਛਾਣਬੀਣ ਹੋ ਗਈ, ਗੁਰਦੁਆਰਾ ਸਾਹਿਬ ਦੇ ਕੈਮਰੇ ਚੈੱਕ ਕਰ ਲਏ, ਉਦੋਂ ਬਾਅਦ ਪ੍ਰਧਾਨ ਸਾਹਿਬ ਨੂੰ ਛੱਡ ਦਿੱਤਾ ਗਿਆ। ਸੋ ਇਸ ਤੋਂ ਵੱਧ ਇਸ ਇਨਸੀਡੈਂਟ ਦਾ ਕੋਈ ਵੀ ਲੈਣ ਦੇਣ ਨਹੀਂ ਆ ਦੂਜੇ ਕਿਸੇ ਵੀ ਇਨਸੀਡੈਂਟ ਨਾਲ। ਪੁਲਿਸ ਰਿਪੋਰਟ ਬਣੀ ਆ ਤੇ ਇਹ ਸਿਰਫ ਦੋ ਕਮੇਟੀ ਤੇ ਗਰੁੱਪਾਂ ਦੇ ਵਿੱਚ ਹੀ ਆਪਸ ਵਿੱਚ ਜਿਹੜੀ ਖਿੱਚੋਤਾਣੀ ਚੱਲ ਰਹੀ ਆ, ਇਹ ਸਿਰਫ ਉਹਦੇ ਨਾਲ ਰਿਲੇਟਡ ਆ। ਮੈਂ ਇਹ ਨਹੀਂ ਕਹਿੰਦਾ ਵੀ ਕਮੇਟੀ ਦੇ ਮੈਂਬਰ ਜਿਹੜੇ ਨੇ ਕੁਝ ਹੋਰ ਗਲਤ ਕੰਮਾਂ 'ਚ ਨਹੀਂ ਹਨ ਜਾਂ ਹਨ, ਮੈਂ ਇਹ ਨਹੀਂ ਕਹਿੰਦਾ, ਉਹਦੇ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ। ਲੇਕਿਨ ਮੈਂ ਸਿਰਫ ਪਾਰਟਿਕੂਲਰ ਸੰਡੇ ਵਾਲੇ ਇਨਸੀਡੈਂਟ ਤੇ ਗੱਲ ਕਰ ਰਿਹਾ ਵੀ ਸੰਡੇ ਵਾਲਾ ਇਨਸੀਡੈਂਟ, ਜਿਹੜੀ ਵੀਡੀਓ ਘੁੰਮੀ ਆ ਹਰਨੇਕ ਸਿੰਘ ਅਟਵਾਲ ਦੀ, ਉਹਦਾ ਫੜੇ ਗਏ ਗੈਂਗਸਟਰ ਜਿਹੜਾ ਗਰੁੱਪ ਨਾਮ ਲਿਆ ਜਾ ਰਿਹਾ ਆ ਜਾਂ ਕੱਲ ਪੰਜਾਬੀ ਮੁੰਡੇ ਜਿਹੜੇ ਸਾਡੇ 8 ਜੇਲ੍ਹ 'ਚ ਬੰਦ ਨੇ, ਉਹਨਾਂ ਦਾ ਇਸ ਸਿਚੁਏਸ਼ਨ ਦੇ ਨਾਲ ਕੋਈ ਵੀ ਸੰਬੰਧ ਨਹੀਂ ਆ। ਹਾਂ, ਇੱਕ ਗੱਲ ਮੈਂ ਸੰਗਤ ਦੀ ਧਿਆਨ ਦੇ ਵਿੱਚ ਲਿਆਉਣਾ ਚਾਹਾਂਗਾ ਵੀ ਸਟਾਕਟਨ ਗੁਰਦੁਆਰਾ ਸਾਹਿਬ ਦੀ ਮੌਜੂਦਾ ਕਮੇਟੀ ਦੇ ਵਿੱਚ ਵੀ ਇਸ ਵੇਲੇ ਆਪਸ ਵਿੱਚ ਬਹੁਤ ਜ਼ਿਆਦਾ ਖਿੱਚੋਤਾਣੀ ਚੱਲ ਰਹੀ ਆ। ਇੱਕ ਦੂਜੇ ਤੇ ਰਿਸਟ੍ਰੇਨਿੰਗ ਆਰਡਰ ਲਏ ਜਾ ਰਹੇ ਨੇ, ਲੋਕਾਂ ਨੂੰ ਗੁਰਦੁਆਰਾ ਸਾਹਿਬ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਆ, ਬੋਰਡ ਤੋਂ ਮੈਂਬਰਾਂ ਤੋਂ ਮੈਂਬਰਸ਼ਿਪ ਤੋਂ ਖਾਰਜ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਆ। ਕਈਆਂ ਨੂੰ ਖਾਰਜ ਕਰਕੇ ਕੱਢਿਆ ਗਿਆ, ਉਹਨਾਂ ਵੱਲੋਂ ਕੋਰਟ ਦੇ ਦਰਵਾਜ਼ੇ ਖੜਕਾਏ ਗਏ ਨੇ, ਕਈਆਂ ਨੇ ਰਿਸਟ੍ਰੇਨਿੰਗ ਆਰਡਰ ਲਏ ਨੇ, ਕਈਆਂ ਨੇ ਦੋਨਾਂ ਤਰ੍ਹਾਂ ਦੇ ਇੱਕ ਦੂਜੇ ਦੇ ਰਿਸਟ੍ਰੇਨਿੰਗ ਆਰਡਰ ਲਏ ਨੇ। ਇਹ ਹਾਲਾਤ ਮੌਜੂਦਾ ਕਮੇਟੀ ਸਟਾਕਟਨ ਗੁਰਦੁਆਰਾ ਸਾਹਿਬ ਦੀ ਨੇ। ਪਰ ਇਹ ਹਾਲਾਤ ਬਣੇ ਕਿਉਂ, ਇੱਥੇ ਤੱਕ ਗੱਲ ਪਹੁੰਚੀ ਕਿਉਂ, ਇਹਦਾ ਕਾਰਨ ਕੀ ਆ? ਇਹਦਾ ਕਾਰਨ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਆ। ਇਹ ਗੁਰਦੁਆਰਾ ਸਾਹਿਬ america ਦਾ ਸਭ ਤੋਂ ਪਹਿਲਾ ਗੁਰਦੁਆਰਾ ਸਾਹਿਬ ਆ। ਗਦਰੀ ਬਾਬਿਆਂ ਨੇ ਉਸ ਵੇਲੇ ਗੁਰਦੁਆਰਾ ਸਾਹਿਬ ਬਣਾਇਆ, ਮੇਰੇ ਖਿਆਲ ਉਦੋਂ ਸੈਂਟਾਂ ਦੇ ਵਿੱਚ ਘੰਟਿਆਂ ਦੀ ਤਨਖਾਹ ਹੁੰਦੀ ਸੀ।
ਜਿੱਥੇ ਤੱਕ ਮੈਨੂੰ ਯਾਦ ਆ, ਮੈਂ 1992 ਚ america ਆਇਆ। ਜਿੰਨਾ ਚਿਰ ਆਹ ਜਿਹੜਾ ਮੌਜੂਦਾ ਗਰੁੱਪ ਆ ਇਹ ਕਾਬਜ ਨਹੀਂ ਹੋਇਆ, ਕਦੀ ਵੀ ਸਟਾਕਟਨ ਗੁਰਦੁਆਰਾ ਸਾਹਿਬ ਦਾ ਨਾਮ ਕਦੀ ਵੀ ਕਿਸੇ ਮੀਡੀਆ ਦੇ ਵਿੱਚ ਉਛਾਲਿਆ ਨਹੀਂ ਗਿਆ। ਜਦੋਂ ਦਾ ਮੌਜੂਦਾ ਗਰੁੱਪ ਕਾਬਜ ਹੋਇਆ ਆ, ਜਿਹੜਾ ਵੀ ਮੀਡੀਆ ਪੱਤਰਕਾਰ ਉੱਠਦਾ ਆ, ਕਦੀ ਤਾਂ ਗੁਰਦੁਆਰਾ ਸਾਹਿਬ ਨੂੰ ਮੰਗਤਾ ਕਰਾਰ ਲਿਖ ਦਿੰਦਾ ਕੋਈ, ਕਦੀ ਗੁਰਦੁਆਰਾ ਸਾਹਿਬ ਦੇ ਵਿੱਚ ਗੈਂਗਸਟਰਾਂ ਨਾਲ ਜੋੜ ਦਿੱਤਾ ਜਾਂਦਾ ਆ, ਕਦੀ ਗੁਰਦੁਆਰਾ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਕਿਹਾ ਜਾਂਦਾ ਆ। ਇਹਦਾ ਕਾਰਨ ਕੀ ਆ, ਇਹ ਕਦੀ ਅਸੀਂ ਸੋਚਿਆ ਨਹੀਂ ਆ। ਪਰ ਕਾਰਨ ਅਸਲ ਦੇ ਵਿੱਚ ਇਹ ਆ ਵੀ ਜਿਹੜੀ ਮੌਜੂਦਾ ਕਮੇਟੀ ਦੇ ਕੁਝ ਲੋਕ ਨੇ, ਉਹ ਇਹੋ ਜਿਹੀਆਂ ਗਤੀਵਿਧੀਆਂ ਨੂੰ ਬੜਾਵਾ ਦਿੰਦੇ ਨੇ, ਇਹੋ ਜਿਹੀਆਂ ਗਤੀਵਿਧੀਆਂ ਕਰਵਾਉਂਦੇ ਨੇ, ਚਾਹੇ ਉਹ ਕਮੇਟੀ ਮੈਂਬਰ ਨੇ, ਚਾਹੇ ਉਹ ਕਮੇਟੀ ਮੈਂਬਰ ਰਹਿ ਚੁੱਕੇ ਨੇ, ਚਾਹੇ ਸਪੋਰਟਰ ਨੇ। ਇਹ ਸਭ ਨੂੰ ਪਤਾ ਆ ਵੀ ਕੌਣ ਆ, ਕਿੱਦਾਂ ਆ, ਕੀ ਹੋ ਰਿਹਾ ਆ। ਇਹਦੇ ਬਾਰੇ ਵੀ ਆਉਣ ਵਾਲੇ ਦਿਨਾਂ 'ਚ ਨਾਮ ਲੈ ਕੇ ਸਾਰੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰਾਂਗਾ। ਸੋ ਸਾਨੂੰ ਦੁੱਖ ਇਸ ਗੱਲ ਦਾ ਆ, ਜਿਹੜਾ ਬੰਦਾ ਜੋ ਮਰਜ਼ੀ ਕਰੇ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਕਮੇਟੀ ਕਰੇ, ਬਾਹਰਲੇ ਕਰਨ, ਲੇਕਿਨ ਜਦੋਂ ਗੁਰਦੁਆਰਾ ਸਾਹਿਬ ਦੀਆਂ ਫੋਟੋਆਂ ਲੱਗਦੀਆਂ ਨੇ, ਗੁਰਦੁਆਰਾ ਸਾਹਿਬ ਦਾ ਬਾਰ-ਬਾਰ ਨਾਮ ਆਉਂਦਾ ਆ, ਉਸ ਗੱਲ ਦੀ ਤਕਲੀਫ ਹੁੰਦੀ ਆ। ਮੈਂ ਗਦਰੀ ਬਾਬਿਆਂ ਨੂੰ ਸਮਰਪਿਤ ਹਾਂ, ਉਹਨਾਂ ਨਾਲ ਜੁੜਿਆ ਹੋਇਆ ਹਾਂ। ਉਹਨਾਂ ਦੇ ਪਵਿੱਤਰ ਸਥਾਨ ਨੂੰ ਇਹ ਲੋਕ ਗੰਦਲਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਕੋਈ ਉੱਥੇ ਉਂਗਲ ਚੱਕਦਾ, ਉਸ ਗੱਲ ਦੀ ਬਹੁਤ ਜ਼ਿਆਦਾ ਤਕਲੀਫ ਹੁੰਦੀ ਆ। ਹੁਣ ਚਾਹੇ ਅੱਜ ਤੋਂ 5 ਸਾਲ ਪਹਿਲਾਂ ਪੁਰਾਣੀ ਗੱਲ ਕਰ ਲਈਏ, ਚਾਹੇ ਅੱਜ ਦੀ ਗੱਲ ਕਰ ਲਈਏ, ਜਦੋਂ ਅਸ਼ੋਕ ਭੌਰੇ ਨੇ ਗੁਰਦੁਆਰਾ ਸਾਹਿਬ ਨੂੰ ਮੰਗਤਾ ਕਰਾਰ ਲਿਖ ਕੇ ਅਜੀਤ ਅਖਬਾਰ ਦੇ ਵਿੱਚ ਫੋਟੋ ਲਾਈ ਸੀ, ਉਦੋਂ ਵੀ ਕਮੇਟੀ ਮੈਂਬਰਾਂ ਨੇ ਮੂੰਹ 'ਚ ਘੁੰਗਰੂ ਪਾ ਲਏ ਸੀ, ਕੋਈ ਬੋਲਿਆ ਨਹੀਂ। ਬਾਰ-ਬਾਰ 1.5 ਸਾਲ ਇਹਨਾਂ ਮੈਂ ਪੁੱਛਦਾ ਰਿਹਾ, ਇਹਨਾਂ ਨੇ ਜਵਾਬ ਨਹੀਂ ਦਿੱਤਾ, ਭੌਰੇ ਤੋਂ ਸਪਸ਼ਟੀਕਰਨ ਨਹੀਂ ਮੰਗਿਆ। ਉਦੋਂ ਤਾਂ ਮੈਂ 12 ਘੰਟਿਆਂ ਵਿੱਚ ਹੀ ਐਕਸ਼ਨ ਲੈ ਕੇ ਉਸ ਗੱਲ ਦੇ ਉੱਤੇ ਸੰਗਤ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਸੀ, ਜਿਹਦਾ ਬਾਅਦ ਚ ਮੈਨੂੰ ਖਮਿਆਜਾ ਵੀ ਭੁਗਤਣਾ ਪਿਆ। ਗੁਰਦੁਆਰੇ ਸਾਹਿਬ ਸੱਦ ਕੇ ਮੈਨੂੰ ਇਹਨਾਂ ਨੇ ਝੂਠ ਬੋਲ ਕੇ ਮੇਰੇ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ। ਉਸ ਤੋਂ ਬਾਅਦ ਆ ਪਿਛਲੇ ਦਿਨੀ ਇੰਡੀਆ ਦੇ ਪੱਤਰਕਾਰ ਰਕੇਸ਼ ਲੱਕੀ ਨੇ ਗੁਰਦੁਆਰਾ ਸਾਹਿਬ ਨੂੰ ਬਾਰ-ਬਾਰ ਆਪਣੀ ਰਿਪੋਰਟ ਦੇ ਵਿੱਚ ਨਾਮ ਵਰਤਿਆ। ਪਰ ਪਿਛਲੇ 4 ਦਿਨ ਤੋਂ ਮੈਂ ਦੇਖ ਰਿਹਾ, ਮੈਂ ਵੀ ਵੇਟ ਕਰਦਾ ਸੀ ਵੀ ਦੇਖਾਂ ਸ਼ਾਇਦ ਕਿਸੇ ਕਮੇਟੀ ਵਾਲੇ ਦੀ ਮਰੀ ਜ਼ਮੀਰ ਜਾਗਦੀ ਆ ਕਿ ਨਹੀਂ ਜਾਗਦੀ। ਲੱਖ ਦੀ ਲਾਹਨਤ ਇਹਨਾਂ ਦੀ। ਮੈਂ ਪ੍ਰਧਾਨ ਬਣਨਾ, ਮੈਂ ਸੈਕਟਰੀ ਬਣਨਾ, ਮੈਂ ਫਲਾਨਾ ਬਣਨਾ, ਮੈਂ ਮੈਂਬਰ ਬਣਨਾ, ਪਰ ਇਹਨਾਂ ਦੇ ਕੋਲ ਇੰਨੀ ਹਿੰਮਤ ਨਹੀਂ ਆ, ਇਹਨਾਂ ਕਮੇਟੀ ਵਾਲਿਆਂ ਦੇ ਕੋਲ, ਵੀ ਜੇਕਰ ਕੋਈ ਗੁਰਦੁਆਰੇ ਵੱਲ ਨੂੰ ਉਂਗਲ ਕਰਦਾ ਤਾਂ ਅਸੀਂ ਉਹਦੀ ਉਂਗਲ ਦਾ ਜਵਾਬ ਦੇ ਸਕੀਏ।
ਰਕੇਸ਼ ਲੱਕੀ ਨੇ ਰਿਪੋਰਟ ਸਾਂਝੀ ਕੀਤੀ, ਉਹਨੇ ਜਾਣਕਾਰੀ ਦਿੱਤੀ ਜਿਹੜੇ ਮੁੰਡੇ ਫੜੇ ਗਏ ਆ। ਠੀਕ ਹੈ, ਜੋ ਹੈਗਾ ਸਭ ਦੇ ਸਾਹਮਣੇ ਹੀ ਆ, ਪਰ ਵਾਰ-ਵਾਰ ਗੁਰਦੁਆਰਾ ਸਾਹਿਬ ਨੂੰ ਪੁਆਇੰਟ ਕਰਨਾ, ਪਿਨ ਪੁਆਇੰਟ ਕਰਨਾ, ਉਹਦਾ ਜਵਾਬ ਕਮੇਟੀ ਨੂੰ ਦੇਣਾ ਬਣਦਾ ਸੀ। ਅੱਜ ਮੈਂ ਜਿੰਨਾ ਵੀ ਮੀਡੀਆ ਦੁਨੀਆ ਦਾ ਆ, ਜਿੱਥੇ ਤੱਕ ਵੀ ਮੇਰੀ ਆਵਾਜ਼ ਪਹੁੰਚਦੀ ਆ, ਮੈਂ ਇੱਕ ਗੱਲ ਬਹੁਤ ਕਲੀਅਰ ਕਰਨੀ ਚਾਹੁੰਦਾ ਆ ਵੀ ਭਾਈ, ਸਿੱਖਾਂ ਦਾ ਕੋਈ ਵੀ ਗੁਰਦੁਆਰਾ ਸਾਹਿਬ, ਕੋਈ ਵੀ ਸਾਡਾ ਧਾਰਮਿਕ ਸਥਾਨ ਮਾੜਾ ਨਹੀਂ ਆ, ਪਵਿੱਤਰ ਸਥਾਨ ਆ। ਐਂਡ ਉੱਥੇ ਹਰ ਹਿੰਦੂ, ਸਿੱਖ, ਮੁਸਲਮਾਨ, ਈਸਾਈ ਨੂੰ, ਸਾਰਿਆਂ ਨੂੰ welcome ਕੀਤਾ ਜਾਂਦਾ ਆ। ਜੋ ਉਹ ਇਮਾਰਤ ਆ ਸਾਡੀ, ਜੋ ਸਾਡਾ ਧਰਮ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਉਹਦੇ ਤੇ ਕਿੰਤੂ ਕਰਨ ਦਾ ਤੁਹਾਨੂੰ ਕਿਸੇ ਨੂੰ ਕੋਈ ਹੱਕ ਨਹੀਂ ਆ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਦਾ ਨਾਮ ਲੈਂਦੇ ਹੋ ਨਾ, ਉਹ ਤੁਸੀਂ ਸਾਡੇ ਗੁਰੂਆਂ ਨੂੰ ਪਿਨ ਪੁਆਇੰਟ ਕਰਦੇ ਹੋ। ਮੈਂ ਇਹ ਮੰਨਦਾ ਆ, ਸਾਡੇ 'ਚ ਕੁਝ ਗੰਦੇ ਲੋਕ ਵੜ ਚੁੱਕੇ ਨੇ, ਡਬਲ ਸਟੈਂਡਰਡ ਦੇ ਲੋਕ ਵੜ ਚੁੱਕੇ ਨੇ, ਅੱਤਵਾਦੀ ਟੋਲੇ ਵੜ ਚੁੱਕੇ ਨੇ, ਜਿਹੜੇ ਕਿ ਉਹਨਾਂ ਗੁਰੂ ਘਰਾਂ ਨੂੰ ਚਲਾਉਂਦੇ ਨੇ। ਉਹ ਆਪਣੀਆਂ ਪਰਸਨਲ ਰੰਜਿਸ਼ਾਂ ਕੱਢਣ ਲਈ ਗੁਰੂ ਘਰਾਂ ਨੂੰ ਵਰਤਦੇ ਨੇ, ਆਪਣੇ ਪਰਸਨਲ ਕੰਮਾਂ ਵਾਸਤੇ ਗੁਰੂ ਘਰਾਂ ਨੂੰ ਵਰਤਦੇ ਨੇ, ਜਿਹਦਾ ਖਮਿਆਜਾ ਸਾਰੀ ਸਿੱਖ ਕੌਮ ਨੂੰ ਭੁਗਤਣਾ ਪੈਂਦਾ ਹੈ। ਪਰ ਇਹ ਨਹੀਂ ਆ ਕਿ ਸਾਡੇ ਗੁਰੂ ਘਰ ਮਾੜੇ ਨੇ, ਸਿੱਖ ਧਰਮ ਮਾੜਾ ਆ ਜਾਂ ਸਾਰੇ ਸਿੱਖ ਮਾੜੇ ਨੇ। ਜਿਹੜਾ ਉੱਠਦਾ ਚੱਕ ਕੇ ਸਿੱਖਾਂ ਦੇ ਵੱਲ ਨੂੰ ਉਂਗਲ ਕਰਨ ਲੱਗ ਪੈਂਦਾ, ਜਿਹੜਾ ਉੱਠਦਾ ਗੁਰੂ ਘਰ ਨੂੰ ਨਿਸ਼ਾਨਾ ਬਣਾਉਣ ਲੱਗ ਪੈਂਦਾ, ਬੰਦੇ ਦੇ ਪੁੱਤ ਬਣ ਜਾਓ। ਜਿੱਦਣ ਸਿੱਖ ਜਾਗ ਗਿਆ ਨਾ, ਜੁੱਤੀ ਬਹੁਤ ਵਰੇਗੀ ਤੁਹਾਡੇ, ਇੰਨਾ ਯਾਦ ਰੱਖਿਓ। ਆ 2 ਸਾਲ ਪਹਿਲਾਂ ਨਿਊ ਜਰਸੀ ਵੱਲ ਇੱਕ ਮੰਦਿਰ ਦੇ ਵਿੱਚ ਲੱਖਾਂ ਡਾਲਰਾਂ ਦਾ ਘੁਟਾਲਾ ਹੋਇਆ ਸੀ ਇੰਡੀਆ ਤੋਂ ਲੇਬਰ ਲਿਆਉਣ ਲਈ। ਉਹ ਖਬਰ ਲੱਗੀ ਹੈ ਮੀਡੀਆ 'ਚ, ਪਰ ਕਿਸੇ ਨੇ ਮੰਦਿਰ ਨੂੰ ਪਿਨ ਪੁਆਇੰਟ ਨਹੀਂ ਕੀਤਾ। ਸਾਡੇ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਕਾਂਡ ਹੋ ਜਾਂਦਾ ਤਾਂ ਗੁਰਦੁਆਰਾ ਸਾਹਿਬ ਨੂੰ ਪਿਨ ਪੁਆਇੰਟ ਲੋਕੀ ਕਰਦੇ ਨੇ। ਪਰ ਕਿਉਂ? ਕਿਉਂਕਿ ਸਾਡੇ ਕਮੇਟੀ ਮੈਂਬਰ ਜਿਹੜੇ ਨੇ, ਸਾਡੇ ਜਿਹੜੇ ਧਾਰਮਿਕ ਮੋਹਰੇ ਧੜਿਆਂ ਵਿੱਚ ਬੈਠੇ ਨੇ, ਜਿਹੜੇ ਜਿਹੜੇ ਗੁੰਡੇ ਬੈਠੇ ਨੇ, ਉਹ ਇਹਨਾਂ ਗੱਲਾਂ ਤੇ ਰੋਕ ਨਹੀਂ ਲਾਉਂਦੇ, ਦੂਜੇ ਦਾ ਮੂੰਹ ਨਹੀਂ ਭੰਨਦੇ। ਆਪਸ ਵਿੱਚ ਲੜਨ ਲਈ, ਕੇਸ ਕਰਨ ਲਈ ਇਹਨਾਂ ਕੋਲ ਪੈਸੇ ਹੈਗੇ ਆ, ਰਿਸਟ੍ਰੇਨਿੰਗ ਆਰਡਰ ਲੈਣ ਲਈ ਪੈਸੇ ਹੈਗੇ ਆ, ਲੱਤਾਂ ਖਿੱਚਣ ਲਈ ਪੈਸੇ ਹੈਗੇ ਆ, ਪਰ ਜਦੋਂ ਕੋਈ ਬਾਹਰੋਂ ਕੋਈ ਆ ਕੇ ਗੁਰੂ ਘਰ ਨੂੰ ਪਿਨ ਪੁਆਇੰਟ ਕਰਦਾ ਆ, ਉਹਦਾ ਜਵਾਬ ਦੇਣ ਲਈ ਨਾ ਇਹਨਾਂ ਕੋਲ ਹਿੰਮਤ ਆ, ਨਾ ਇਹਨਾਂ ਕੋਲ ਸ਼ਬਦ ਆ, ਨਾ ਇਹ ਕੋਰਟ ਜਾ ਸਕਦੇ ਨੇ। ਸਿਰਫ ਇਹ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਲੜ ਸਕਦੇ ਨੇ, ਆਪਣਾ ਜਲੂਸ ਕਢਾ ਸਕਦੇ ਨੇ। ਸੋ ਜੋ ਅੱਜ ਵੀ ਇੱਕ ਮੈਂ ਆਡੀਓ ਸੁਣੀ ਆ ਨਿਊਜ਼ੀਲੈਂਡ ਦੇ ਇੱਕ ਰੇਡੀਓ ਦੇ ਉੱਤੇ, ਉਹਦੇ ਵਿੱਚ ਵੀ ਕਾਫੀ ਗੱਲਾਂ ਜਿਹੜੀਆਂ ਕੀਤੀਆਂ ਗਈਆਂ। ਮੇਰਾ ਨੋਨ ਹੀ ਹੈ, ਮੇਰਾ ਦੋਸਤ ਵੀ ਆ, ਸੁੱਖੀ ਚਾਹਲ, ਉਹਨੇ ਗੱਲਾਂ ਕੀਤੀਆਂ, ਮੈਂ ਉਹ ਗੱਲਾਂ ਸੁਣੀਆਂ। ਉਹਦੀਆਂ 60-70% ਗੱਲਾਂ ਜੋ ਸੱਚ ਨੇ, ਜੋ ਹਾਲਾਤ ਉਹਨੇ ਦਰਸਾਏ ਨੇ। ਪਰ ਜੇ ਉਹਨੇ ਜਿਹੜੀ ਗੱਲ ਕੀਤੀ ਆ, ਗੁਰਦੁਆਰਾ ਸਾਹਿਬ ਨੂੰ ਪਿਨ ਪੁਆਇੰਟ ਕੀਤਾ ਆ, ਮੈਂ ਉੱਥੇ ਵੀ ਉਹਦੇ ਨਾਲ ਬਿਲਕੁਲ ਸਹਿਮਤ ਨਹੀਂ ਆ।
ਗੁਰੂ ਘਰ ਸਾਡੇ ਪਵਿੱਤਰ ਨੇ ਹਮੇਸ਼ਾ। ਭਾਈ, ਜੇ ਬੰਦਿਆ ਕੋਈ ਤੁਹਾਨੂੰ ਲੱਗਦਾ ਵੀ ਗਲਤ ਕੰਮ ਕਰਦਾ ਆ, ਉਹਦਾ ਨਾਂ ਲੈ ਕੇ ਗੱਲ ਕਰੋ ਵੀ ਆਹ ਬੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਆ, ਇਹ ਬੰਦਾ ਆਹ ਕਰਤੂਤ ਕਰਦਾ ਆ, ਨਾ ਕਿ ਇਹ ਕਹਿ ਦੋ ਸਾਰੀ ਕਮੇਟੀ ਮਾੜੀ ਆ, ਸਾਰੇ ਸਿੱਖ ਮਾੜੇ ਆ। ਗਿਣਤੀ ਦੇ ਨੇ ਇਹ ਲੋਕ ਜਿਹੜੇ ਮਾੜੇ ਕੰਮ ਕਰਦੇ ਆ, ਜਿਨ੍ਹਾਂ ਕਰਕੇ ਅੱਜ ਸਾਰੀ ਸਿੱਖ ਕੌਮ ਬਦਨਾਮ ਹੋ ਰਹੀ ਆ। ਪਰ ਸਿੱਖ ਕੌਮ ਦੁਨੀਆ ਦੀ ਸਭ ਤੋਂ ਨੰਬਰ 1 ਕੌਮ ਆ। ਭੀੜ ਪੈਣ ਤੇ ਜਿੰਨਾ ਸਿੱਖ ਖੜਦੇ ਨੇ ਨਾ, ਓਨਾ ਕੋਈ ਨਹੀਂ ਖੜਦਾ। ਦੂਜੀਆਂ ਕੌਮਾਂ ਸਿਰਫ ਆਪਣੀ ਇੱਕ ਦੂਜੇ ਦੀ ਮਦਦ ਕਰਦੇ ਆ ਆਪਣੀ ਕੌਮ ਦੇ ਵਿੱਚ। ਸਿੱਖ ਕੌਮ ਇੱਕ ਉਹ ਆ ਜਿਹੜੀ ਹਰ ਕਿਸੇ ਦੀ ਮਦਦ ਕਰਨ ਲਈ ਤਿਆਰ ਰਹਿੰਦੀ ਆ, ਚਾਹੇ ਉਹ america ਹੋਵੇ, ਚਾਹੇ ਉਹ ਇੰਡੀਆ ਹੋਵੇ, ਚਾਹੇ ਕੋਈ ਵੀ ਹੋਵੇ ਦੇਸ਼, ਚਾਹੇ ਉਹ ਗੋਰਿਆਂ ਦੇ ਕੋਈ ਭੀੜ ਪੈ ਜਾਏ, ਚਾਹੇ ਕੋਈ ਮੁਸਲਮਾਨਾਂ ਦੇ ਪੈ ਜਾਏ, ਚਾਹੇ ਸਿੱਖਾਂ ਦੇ ਪੈ ਜਾਏ, ਅਸੀਂ ਹਮੇਸ਼ਾ ਤਿਆਰ ਰਹਿੰਦੇ ਆ ਬੰਦਿਆਂ ਦੀ ਮਦਦ ਕਰਨ ਨੂੰ। ਸਿੱਖ ਕੌਮ ਬੁਰੀ ਨਹੀਂ ਆ, ਇਹ ਸਾਨੂੰ ਸਮਝਣ ਦੀ ਲੋੜ ਆ, ਸਾਨੂੰ ਸਮਝਾਉਣ ਦੀ ਲੋੜ ਆ। ਲੇਕਿਨ ਜਿਹੜੇ ਆ ਕਰਤੂਤਾਂ ਕਰਦੇ ਨੇ ਕਮੇਟੀਆਂ ਵਾਲੇ, ਇਹਨਾਂ ਦਾ ਨਾਂ ਲੈ ਕੇ ਇਹਨਾਂ ਨੂੰ ਨੰਗੇ ਕਰੋ ਤਾਂ ਕਿ ਇਹਨਾਂ ਨੂੰ ਸਿੱਖ ਕੌਮ ਦੇ ਵਿੱਚੋਂ ਬਾਹਰ ਕੱਢਿਆ ਜਾ ਸਕੇ। ਇਹ ਲੀਡਰ ਨਹੀਂ ਆ ਸਿੱਖ ਕੌਮ ਦੇ। ਜਿਹੜੇ ਆਪਣੇ ਆਪ ਨੂੰ ਸਿੱਖ ਕੌਮ ਦੇ ਲੀਡਰ ਕਹਾਉਂਦੇ ਆ, ਸਟੇਜਾਂ ਤੋਂ ਬੋਲਦੇ ਆ, ਉਹ ਕਾਲਾ ਧੱਬਾ ਆ ਸਾਡੀ ਸਿੱਖ ਕੌਮ ਤੇ। ਇਸ ਗੰਦ ਨੂੰ ਸਾਨੂੰ ਸਫਾਈ ਕਰਨ ਦੀ ਜ਼ਰੂਰਤ ਹੈਗੀ ਆ। ਸੋ ਇਹ ਤਾਂ ਗੱਲ ਜਿਹੜੀ ਮੈਂ ਸਟਾਕਟਨ ਗੁਰਦੁਆਰਾ ਸਾਹਿਬ ਦੀ ਮੌਜੂਦਾ ਹਾਲਾਤ ਆ, ਉਹਦੇ ਆਧਾਰ ਤੇ ਕਰ ਰਿਹਾ ਸੀ ਵੀ ਜਿਹੜੇ ਉੱਥੇ 30 35 ਬੰਦੇ ਹੈਗੇ ਨੇ, ਉਹ ਇੱਕ ਦੂਜੇ ਦੇ ਵੀ ਸਕੇ ਨਹੀਂ ਆ, ਇੱਕ ਦੂਜੇ ਦੇ ਵੀ ਲੱਤਾਂ ਖਿੱਚਦੇ ਨੇ। ਪਰ ਇਹਨਾਂ ਲੋਕਾਂ ਨੇ ਗੁਰੂ ਘਰ ਦਾ ਨਾਮ ਬਦਨਾਮ ਕਰਕੇ ਰੱਖਤਾ ਆ। ਆਪਣੀਆਂ ਪ੍ਰਧਾਨਗੀਆਂ, ਆਪਣੀਆਂ ਚੌਧਰਾਂ, ਆਪਣੀਆਂ ਈਗੋ ਰੱਖਣ ਵਾਸਤੇ ਇਹਨਾਂ ਨੇ ਸਾਰੀ ਸਿੱਖ ਕੌਮ ਨੂੰ ਦਾਗ ਲਾਤਾ ਆ। ਇਹ ਕੋਈ ਲੀਡਰ ਨਹੀਂ ਆ ਸਾਡੇ। ਉਸ ਤੋਂ ਅਗਲੀ ਗੱਲ ਮੈਂ ਕਰਨੀ ਹੈਗੀ ਆ ਵੀ ਜਿਹੜੇ ਆ ਮੁੰਡੇ ਫੜੇ ਗਏ ਸੀ 8, ਜੋ ਇਸ ਵੇਲੇ ਸਾਨ ਵਾਕਿਨ ਕਾਉਂਟੀ ਜੇਲ੍ਹ ਦੇ ਵਿੱਚ ਬੰਦ ਨੇ। ਮੈਂ ਪਹਿਲਾਂ ਤਾਂ ਦੱਸਣਾ ਚਾਹਾਂਗਾ ਵੀ ਉਹ ਆਪਣੇ ਸਾਨ ਵਾਕਿਨ ਸ਼ੈਰਿਫ ਡਿਪਾਰਟਮੈਂਟ ਨੇ, ਹੋਮਲੈਂਡ ਸਿਕਿਉਰਿਟੀ ਤੇ FBI, ਤਿੰਨ ਏਜੰਸੀਆਂ ਦੀ ਸਾਂਝੀ ਇਨਵੈਸਟੀਗੇਸ਼ਨ ਤੋਂ ਬਾਅਦ 'ਚ ਉਹ ਫੜੇ ਗਏ ਨੇ। ਉਹਨਾਂ ਵਿੱਚ ਨਾਮ ਹਨ ਪਵਿੱਤਰਪ੍ਰੀਤ ਸਿੰਘ, ਸਰਬਜੀਤ ਸਿੰਘ, ਮਨਪ੍ਰੀਤ ਰੰਧਾਵਾ, ਵਿਸ਼ਾਲ, ਗੁਰਤਾਜ ਸਿੰਘ, ਅੰਮ੍ਰਿਤਪਾਲ ਸਿੰਘ, ਅਰਸ਼ਪ੍ਰੀਤ ਸਿੰਘ, ਦਿਲਪ੍ਰੀਤ ਸਿੰਘ। ਇਹ 8 ਮੁੰਡੇ ਜੋ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਇਹਨਾਂ ਚੋਂ ਕਈ ਮੁੰਡੇ ਸਟਾਕਟਨ ਇਲਾਕੇ ਦੇ ਵੱਡੇ ਵੱਡੇ ਸਰਦਾਰਾਂ ਨਾਲ ਸੰਬੰਧ ਰੱਖਦੇ ਨੇ ਐਂਡ ਉਹ ਸਰਦਾਰ ਗੁਰਦੁਆਰਾ ਸਾਹਿਬ ਨਾਲ ਸੰਬੰਧ ਰੱਖਦੇ ਨੇ। ਪਰ ਇਹਦਾ ਇਹ ਮਤਲਬ ਨਹੀਂ ਆ ਵੀ ਗੁਰਦੁਆਰਾ ਸਾਹਿਬ ਗਲਤ ਆ। ਉਹ ਜਿਹੜੇ ਸਰਦਾਰ ਨੇ, ਜਿਹੜੇ ਧਾੜਵੀ ਨੇ, ਇਹਨਾਂ ਮੁੰਡਿਆਂ ਦੀ ਆੜ ਦੇ ਵਿੱਚ ਲੋਕਾਂ ਦੇ ਉੱਤੇ ਰਾਜ ਕਰਨ ਦੀ ਸੋਚਦੇ ਨੇ, ਇਹ ਉਹ ਗਲਤ ਨੇ, ਨਾ ਕਿ ਗੁਰਦੁਆਰਾ ਸਾਹਿਬ ਗਲਤ ਆ। ਸੋ ਜਿਹੜੀ ਇਹ ਬੰਦੇ ਫੜੇ ਗਏ ਨੇ, ਇਹਨਾਂ ਦੇ ਖਿਲਾਫ ਦੋਸ਼ ਜਿਹੜੇ ਲੱਗੇ ਨੇ, ਉਹ ਹਥਿਆਰਾਂ ਦੇ, ਕੁੱਟਮਾਰ ਦੇ, ਐਕਸਟੋਰਸ਼ਨ ਦੇ, ਫਿਰੌਤੀਆਂ ਦੇ, ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਦੇ ਉੱਤੇ ਜੁਰਮ ਲੱਗੇ ਨੇ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀ ਜਾਵੇ, ਜਿੰਨਾ ਚਿਰ ਬੰਦਾ ਗਿਲਟੀ ਕੋਰਟ ਦੇ ਵਿੱਚ ਨਹੀਂ ਹੁੰਦਾ ਜਾਂ ਆਪ ਗਿਲਟੀ ਨਹੀਂ ਮੰਨਦਾ, ਓਨਾ ਚਿਰ ਉਹ ਬੰਦਾ ਬਿਲਕੁਲ ਇਨੋਸੈਂਟ ਮੰਨਿਆ ਜਾਂਦਾ ਆ। ਇਹ america ਦਾ ਕਾਨੂੰਨ ਆ। ਹੱਲੇ ਸਿਰਫ ਚਾਰਜਿਸ ਲੱਗੇ ਨੇ, ਜਦੋਂ ਉਹ ਪ੍ਰੂਵ ਹੋਣਗੇ ਉਹ ਗੱਲਾਂ ਉਦੋਂ ਦੀਆਂ ਉਦੋਂ ਦੇਖੀਆਂ ਜਾਣਗੀਆਂ। ਤੇ ਜੋ ਲੇਟੈਸਟ ਰਿਪੋਰਟ ਆਈ ਹੈਗੀ ਆ, ਇਸ ਗਵਰਨਮੈਂਟ ਵੱਲੋਂ ਉਮਰ ਕੈਦ ਤੱਕ ਦੀ ਸਜ਼ਾ ਇਹਨਾਂ ਵਾਸਤੇ ਮੰਗ ਕੀਤੀ ਜਾ ਰਹੀ ਆ। ਹੁਣ ਸੋਚਣਾ ਇਹ ਆ ਵੀ ਇਹ ਮੁੰਡੇ ਇਸ ਰਾਹ ਤੇ ਪਹੁੰਚੇ ਕਿਉਂ? ਕੋਈ ਜੰਮਦਾ ਗੈਂਗਸਟਰ, ਗੁੰਡਾ ਜਾਂ ਬੁਰਾ ਆਦਮੀ ਨਹੀਂ ਬਣ ਜਾਂਦਾ। ਕਈ ਵਾਰ ਗਲਤ ਸੰਗਤ ਜਾਂ ਲਾਲਚ ਜਾਂ ਕਹ ਲਓ ਜੀ ਵੱਡੇ ਵੱਡੇ ਸੁਪਨੇ ਦਿਖਾਉਣੇ, ਉਹ ਬੰਦਿਆਂ ਨੂੰ ਗਲਤ ਰਾਹ ਤੇ ਪਾ ਦਿੰਦੇ ਆ। ਹੁਣ ਇਹ ਰਿਪੋਰਟ ਜਿਹੜੀ ਆ, ਮੈਂ ਕੱਲ ਸ਼ੈਰਿਫ ਡਿਪਾਰਟਮੈਂਟ ਦੀ ਤੇ FBI ਦੀ ਸਾਂਝੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਉਹਦੇ ਮੁਤਾਬਕ ਕੁਝ ਮੁੰਡਿਆਂ ਦੇ ਉੱਪਰ ਇੰਡੀਆ ਦੇ ਵਿੱਚ ਵੀ ਵੱਡੇ ਵੱਡੇ ਚਾਰਜਿਸ ਲੱਗੇ ਹੋਏ ਨੇ। ਹੁਣ ਇੱਥੇ ਸਵਾਲ ਮੈਂ ਭਾਰਤ ਸਰਕਾਰ ਨੂੰ ਵੀ ਕਰਦਾ ਆ ਵੀ ਜਿਹੜਾ ਬੰਦਿਆਂ ਤੇ ਏਡੇ ਸੰਗੀਨ ਜੁਰਮਾਂ ਦੇ ਚਾਰਜ ਲੱਗੇ ਹੋਣ, ਉਹ ਪਾਸਪੋਰਟ ਕਿੱਦਾਂ ਲੈ ਸਕਦੇ ਨੇ? ਉਹ ਪਾਸਪੋਰਟ ਲੈ ਕੇ ਇੰਡੀਆ ਤੋਂ ਬਾਹਰ ਕਿੱਦਾਂ ਆ ਗਏ? ਇਹਦੇ ਵਿੱਚ ਮੈਂ ਇੰਡੀਆ ਦੇ ਪਾਸਪੋਰਟ ਡਿਪਾਰਟਮੈਂਟ ਨੂੰ ਵੀ ਸਵਾਲ ਕਰਦਾ ਆ। ਜਦੋਂ ਤੁਸੀਂ ਪਾਸਪੋਰਟ ਦਿੰਦੇ ਹੋ, ਉਹ ਤੁਸੀਂ ਪੁਲਿਸ ਕਲੀਅਰੈਂਸ ਲੈਂਦੇ ਹੋ, ਇਹਨਾਂ ਲੋਕਾਂ ਦੇ ਪਾਸਪੋਰਟ ਕਿੱਦਾਂ ਬਣ ਗਏ? ਸੋ ਇਸ ਕਰਕੇ ਇੱਥੇ ਇੱਕ ਬੰਦਾ ਦੋਸ਼ੀ ਨਹੀਂ ਆ, ਇੱਥੇ ਬਹੁਤ ਦੋਸ਼ੀ ਨਿਕਲਣੇ। ਜੀ ਨਿੱਕੇ ਨਿੱਕਾ ਪਿੰਨ ਪੁਆਇੰਟ ਆਪਾਂ ਕਰਾਂਗੇ ਨਾ, ਇਹ ਬਹੁਤ ਦੋਸ਼ੀ ਨਿਕਲਣੇ ਆ। ਚਲੋ ਮੰਨ ਲਓ ਜੀ ਪਾਸਪੋਰਟ ਡਿਪਾਰਟਮੈਂਟ ਦੇ ਵਿੱਚ ਇਹ ਪਾਸਪੋਰਟ ਲੈ ਕੇ ਜਾਂ ਕਿਸੇ ਹੋਰ ਦੇ ਨਾਂ ਤੇ ਇਹ ਚੜ੍ਹ ਕੇ america ਆ ਵੀ ਗਏ, ਫਿਰ ਇਹ ਗੁਰਦੁਆਰਾ ਸਾਹਿਬ ਨਾਲ ਕਿੱਦਾਂ ਜੁੜ ਗਏ? ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਦੂਜੇ ਦੇ ਧੌਂਸ ਜਮਾਉਣ ਲਈ, ਕਬਜ਼ਾ ਰੱਖਣ ਲਈ, ਗੁੰਡਾਗਰਦੀ ਦਿਖਾਉਣ ਲਈ ਇਹਨਾਂ ਮੁੰਡਿਆਂ ਨੂੰ ਵਰਤਿਆ ਗਿਆ। ਉਹਨਾਂ ਨੂੰ ਸਬਜ਼ਬਾਜ਼ ਦਿਖਾਏ ਗਏ, ਉਹਨਾਂ ਨੂੰ ਇਹ ਕਿਹਾ ਗਿਆ ਹੋਊਗਾ ਵੀ ਤੁਹਾਡੇ ਮਗਰ ਖੜੇ ਆ। ਲੇਕਿਨ ਅੱਜ ਜੇਲ੍ਹਾਂ 'ਚ ਕੌਣ ਬੰਦ ਆ? ਉਹ ਮੁੰਡੇ ਬੰਦ ਆ। ਮੈਂ ਇਹ ਵੀ ਰੂਲ ਆਊਟ ਨਹੀਂ ਕਰਦਾ ਕਿ ਹੁਣ ਕਿਉਂਕਿ ਟਰੰਪ ਸਰਕਾਰ ਆ ਗਈ ਆ, ਨਿੱਕੀ ਨਿੱਕੀ ਗੱਲ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਆ, ਇਹ ਵੀ ਨਹੀਂ ਪਤਾ ਜਿਹੜੇ ਇਹਨਾਂ ਨੂੰ ਪਾਲਦੇ ਸੀ ਅੱਜ ਉਹਨਾਂ ਨੇ ਆਪ ਹੀ ਇਹ ਅੰਦਰ ਕਰਾਤੇ ਹੋਣ ਵੀ ਕਿਤੇ ਸਾਡੇ ਗਲ ਦੀ ਹੱਡੀ ਨਾ ਬਣ ਜਾਣ, ਕਿਤੇ ਸਾਡੇ ਕਾਰਨਾਮੇ ਨਾ ਦੱਸਣ, ਕਿਤੇ ਸਾਨੂੰ ਨਾ ਪੈ ਨਿਕਲਣ। ਇਹ ਵੀ ਕੋਈ ਵੱਡੀ ਗੱਲ ਨਹੀਂ ਆ, ਇਹ ਵੀ ਇੱਕ ਵੱਡੀ ਗੱਲ ਹੋ ਸਕਦੀ ਹੈ ਵੀ ਜਿਹੜੀ ਆਉਣ ਹੋਇਆ ਹੋਵੇ। ਸੱਚ ਕੀ ਆ ਪਤਾ ਨਹੀਂ, ਸਮਾਂ ਆਏਗਾ ਸਭ ਕੁਝ ਸਾਹਮਣੇ ਆ ਜਾਏਗਾ। ਉਹ ਮੁੰਡੇ ਕਿੰਨੇ ਗਲਤ ਆ, ਕਿੰਨੇ ਸਹੀ ਆ, ਉਹ ਕੋਰਟ ਦੇ ਵਿੱਚ ਸਾਹਮਣੇ ਸਾਰਾ ਕੁਝ ਆ ਜਾਣਾ ਆ। ਲੇਕਿਨ ਗੱਲ ਇਹ ਆ ਵੀ ਹਰ ਗੱਲ ਤੇ, ਹਰ ਪਿੰਨ ਪੁਆਇੰਟ ਤੇ ਸਾਡੇ ਗੁਰੂ ਘਰਾਂ ਨੂੰ ਕਿਉਂ ਬਦਨਾਮ ਕੀਤਾ ਜਾਂਦਾ ਆ? ਸਟਾਕਟਨ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਆ, ਅੱਗੇ ਵੀ ਅੱਜ ਤੋਂ 5 ਸਾਲ ਪਹਿਲਾਂ ਤੁਹਾਨੂੰ ਬੇਨਤੀ ਕੀਤੀ ਸੀ, ਉਦੋਂ ਤੁਸੀਂ ਸਾਡੇ ਕੇ ਹਮਲਾ ਕੀਤਾ ਸੀ, ਜੇ ਕਹੋ ਤੇ ਅੱਜ ਵੀ ਸ਼ਾਮ ਨੂੰ ਆਉਣ ਨੂੰ ਤਿਆਰ ਆ, ਕਰ ਲਿਓ ਜੋ ਕਰਨਾ, ਪਰ ਗੁਰਦੁਆਰਾ ਸਾਹਿਬ ਤੇ ਤਰਸ ਕਰੋ, ਸਿੱਖ ਕੌਮ ਤੇ ਤਰਸ ਕਰੋ। ਅੱਜ ਜੋ ਤੁਸੀਂ ਗੰਦ ਫੈਲਾ ਰਹੇ ਹੋ ਨਾ, ਇਹ ਸਾਰੀ ਕੌਮ ਦਾ ਨੁਕਸਾਨ ਤੁਸੀਂ ਕਰ ਰਹੇ ਹੋ, ਇਹਨੂੰ ਬੰਦ ਕਰ ਦਿਓ।
ਅਗਲੀ ਗੱਲ ਮੈਂ ਜਿਹੜੀ ਕਰਨੀ ਆ ਵੀ ਇਹ ਜਿਹੜਾ ਮੁੰਡਿਆਂ ਦਾ ਕੇਸ ਆ, ਇਹ ਸਟੇਟ ਕੇਸ ਆ, ਇਹ ਫੈਡਰਲ ਕੇਸ ਨਹੀਂ ਆ। ਮੁੰਡਿਆਂ ਦੇ ਉੱਤੇ, ਕੁਝ ਮੁੰਡਿਆਂ ਦੇ ਉੱਤੇ ਆਈਸ ਵੱਲੋਂ ਹੋਲਡ ਪਾਇਆ ਗਿਆ ਆ। ਕਈ ਲੋਕੀ ਕਹੀ ਜਾਂਦੇ ਜੀ ਸਾਰੇ ਡਿਪੋਰਟ ਹੋ ਜਾਣੇ ਆ, ਆਹ ਹੋ ਜਾਣਾ। ਸਮਾਂ ਦੱਸੇਗਾ ਕੌਣ ਡਿਪੋਰਟ ਹੋਏਗਾ, ਕੌਣ ਨਹੀਂ ਡਿਪੋਰਟ ਹੋਏਗਾ। ਇਹ ਤਾਂ ਗਵਰਨਮੈਂਟ ਆਪਣੇ ਲੈਵਲ ਤੇ ਕੰਮ ਕਰੇਗੀ। ਗਵਰਨਮੈਂਟ ਨੇ ਕੱਲ ਭਾਈਚਾਰੇ ਨੂੰ ਅਪੀਲ ਕੀਤੀ ਆ ਵੀ ਜੇ ਕੋਈ ਹੋਰ ਤੁਹਾਡੇ ਕੋਲ ਇਹਨਾਂ ਬਾਰੇ ਜਾਣਕਾਰੀ ਆ ਤਾਂ ਸਾਡੇ ਨਾਲ ਸਾਂਝੀ ਕੀਤੀ ਜਾਵੇ। ਮੈਂ ਕਮਿਊਨਿਟੀ ਨੂੰ ਬੇਨਤੀ ਕਰਾਂਗਾ ਵੀ ਭਾਈ, ਜਿਨ੍ਹਾਂ ਨੂੰ ਪਤਾ ਹੈ ਵੀ ਇਹਨਾਂ ਦੇ ਪਿੱਛੇ ਕੌਣ ਆ, ਇਹਨਾਂ ਤੋਂ ਕੰਮ ਕੌਣ ਕਰਾਉਂਦੇ ਸੀ, ਉਹਨਾਂ ਦਾ ਸ਼ਰੇਆਮ ਨਾਂ ਲਓ, ਤਾਂ ਕਿ ਜਿਹੜੇ ਅੱਜ ਆਪ ਘਰਾਂ 'ਚ ਬੈਠੇ ਨੇ ਏਸੀ ਲਾ ਕੇ ਤੇ ਮੁੰਡੇ ਜੇਲ੍ਹਾਂ 'ਚ ਸੜ ਰਹੇ ਨੇ, ਉਹ ਵੀ ਉੱਥੇ ਜਾਣੇ ਚਾਹੀਦੇ ਆ, ਤਾਂ ਕਿ ਕੱਲ ਨੂੰ ਹੋਰ ਨਵੇਂ ਮੁੰਡਿਆਂ ਦੀ ਇਹ ਲੋਕ ਜ਼ਿੰਦਗੀ ਨਾ ਖਰਾਬ ਕਰ ਸਕਣ। ਸਾਨੂੰ ਆਪਣੇ ਬੱਚੇ ਬਚਾਉਣ ਦੀ ਲੋੜ ਆ, ਸਾਨੂੰ ਆਪਣੀ ਜਵਾਨੀ ਬਚਾਉਣ ਦੀ ਲੋੜ ਆ, ਉਹ ਤਾਂ ਬਚਣੀ ਆ। ਲੇਕਿਨ ਜਿਹੜੇ ਇਹ ਕਾਲੇ ਫਨੀਅਰ ਸੱਪ ਬੈਠੇ ਹੈਗੇ ਆ ਨਾ ਮੁੰਡਿਆਂ ਨੂੰ ਗਲਤ ਪਾਸੇ ਲਾਉਣ ਵਾਲੇ, ਇਹਨਾਂ ਦਾ ਖਾਤਮਾ ਕਰਨਾ ਬਹੁਤ ਜ਼ਰੂਰੀ ਆ। ਅਗਲੀ ਗੱਲ ਮੈਂ ਜਿਹੜੀ ਕਰਨੀ ਆ ਵੀ ਆ ਮੁੰਡਿਆਂ ਦੇ ਉੱਤੇ ਰੌਲਾ ਪਿਆ ਜੀ, ਇਹਨਾਂ ਨੇ ਟਰੱਕ ਡਰਾਈਵਰਾਂ ਦੇ ਪੈਸੇ ਮਾਰ ਲਏ ਤਾਂ ਇਹ ਫੜੇ ਗਏ ਆ। ਇਹ ਵੀ ਇੱਕ ਗੱਲ ਸਾਹਮਣੇ ਆ ਰਹੀ ਆ। ਟਰੱਕ ਡਰਾਈਵਰਾਂ ਦੇ ਪੈਸੇ ਤਾਂ ਬਹੁਤ ਲੋਕੀ ਮਾਰਦੇ ਨੇ, ਇਹ ਤਾਂ ਇੱਕ ਆਮ ਜਿਹੀ ਗੱਲ ਬਣ ਗਈ ਆ, ਜਿੰਨਾ ਵੱਡਾ ਧਨਾੜ ਓਨਾ ਹੀ ਵੱਡਾ ਚੋਰ। ਸੌਰੀ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਤੇ ਕਰਨਾ ਕਰ ਵੀ ਲਿਓ। ਮੇਰਾ ਮੰਨਣਾ ਇਹ ਆ ਕਿ ਅਮੀਰ ਹੀ ਬੰਦਾ ਉਹ ਬਣਦਾ ਪਿਆ ਆ ਜਿਹੜਾ ਦੂਜੇ ਨੂੰ ਲੁੱਟਦਾ ਆ। ਮਿਹਨਤ ਨਾਲ ਰੋਟੀ ਖਾਣ ਵਾਲਾ, ਹੱਕ ਸੱਚ ਨਾਲ ਖੜਨ ਵਾਲਾ ਬੰਦਾ ਅਮੀਰ ਨਹੀਂ ਬਣ ਸਕਦਾ। ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦੀ ਹੈਗੀ ਆ, ਉਹ ਇਹ ਆ, ਇੱਕ ਲੋਕਲ ਪੱਤਰਕਾਰ ਐਰੀਜ਼ੋਨਾ ਤੋਂ ਸੁਰਿੰਦਰ ਸਿੰਘ ਕੰਬੋਜ, ਟਾਕਿੰਗ ਪੰਜਾਬ ਔਰ ਸ਼ੈਲਾ ਜੀ, ਉਹਨਾਂ ਨੇ 4 ਦਿਨ ਪਹਿਲਾਂ ਇੱਕ ਪੋਸਟ ਪਾਈ ਆ ਸ਼ੈਲਾ ਜੀ ਨੇ ਵੀ ਇਹ ਮੁੰਡਿਆਂ ਦਾ ਮੈਨੂੰ ਪਤਾ ਲੱਗ ਗਿਆ ਸੀ ਉਹ ਦਾਗੀ ਨੇ, ਇਸ ਕਰਕੇ ਮੈਂ ਇਹਨਾਂ ਤੋਂ ਕਿਨਾਰਾ ਕਰ ਲਿਆ। ਕਿਉਂਕਿ ਥੋੜੇ ਮਹੀਨੇ ਪਹਿਲਾਂ ਸਟਾਕਟਨ ਗੁਰਦੁਆਰਾ ਸਾਹਿਬ ਦੀ ਸਟੇਜ ਤੋਂ ਸੁਰਿੰਦਰ ਸਿੰਘ ਨਾਲ ਦੋ ਮੁੰਡੇ ਦਿਖਾਈ ਦੇ ਰਹੇ ਨੇ ਸਟੇਜ ਦੇ ਉੱਪਰ। ਅੱਜ ਇਹ ਬੰਦਾ ਉਹਨਾਂ ਦੇ ਖਿਲਾਫ ਲਿਖ ਰਿਹਾ ਹੈਗਾ ਆ ਤੇ ਕਹਿ ਰਿਹਾ ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਇਹ ਮੁੰਡੇ ਦਾਗੀ ਨੇ। ਮੈਂ ਸੁਰਿੰਦਰ ਸਿੰਘ ਨੂੰ ਪੁੱਛਣਾ ਚਾਹੁੰਦਾ ਆ ਵੀ ਉਹਦਾ ਤਾਂ ਤੈਨੂੰ ਚੀਨ ਦਾ ਵੀ ਪਤਾ ਆ, ਪੂਰੀ ਦੁਨੀਆ ਦਾ ਪਤਾ, ਤੂੰ ਸਾਰੀ ਦਿਹਾੜੀ ਟਿਕਟੋਕ ਤੇ ਇਹ ਆਪਣੇ ਟੀਵੀ ਤੇ ਬੈਠ ਕੇ ਵੱਡੀਆਂ ਵੱਡੀਆਂ ਗੱਲਾਂ ਛੱਡਦਾ, ਕੋਈ ਬੰਦਾ ਸਾਹ ਵੀ ਲੈਂਦਾ, ਤੇਰੇ ਕੋਲ ਜਾਣਕਾਰੀ ਹੁੰਦੀ ਆ। ਜੇਕਰ ਤੈਨੂੰ ਇਹ 4 ਮਹੀਨੇ ਪਹਿਲਾਂ ਪਤਾ ਲੱਗ ਗਿਆ ਸੀ, ਤੂੰ ਉਹਦੇ ਬਾਰੇ ਬੋਲਿਆ ਕਿਉਂ ਨਹੀਂ?
ਅੱਜ ਉਹ ਮੁੰਡੇ ਜੇਲ੍ਹ 'ਚ ਨੇ, ਪਤਾ ਵੀ ਤੇਰੀ ਫੋਟੋ ਨਾਲ ਆ ਤੇ ਤੂੰ ਉਹਨਾਂ ਦੇ ਖਿਲਾਫ ਬੋਲਣ ਲੱਗ ਪਿਆ। ਤੈਨੂੰ ਦਾਗੀ ਦਾ ਮਤਲਬ ਪਤਾ ਕੀ ਆ? ਜੇਕਰ ਦਾਗੀ ਦਾ ਮਤਲਬ ਤੈਨੂੰ ਦੱਸਣ ਤੇ ਆ ਗਏ ਨਾ, ਪੰਜਾਬ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਕਹਾਣੀ ਸ਼ੁਰੂ ਕਰਨੀ ਪੈਣੀ ਆ। ਇੰਡੀਆ ਦੇ ਵਿੱਚ ਸੁਰਿੰਦਰ ਸਿੰਘ ਜੀ ਤੁਹਾਡੇ ਕਿਹਦੇ ਕਿਹਦੇ ਨਾਲ ਲਿੰਕ ਸੀਗੇ, ਉਹਦੇ ਬਾਰੇ ਵੀ ਗੱਲ ਕੀਤੀ ਜਾਊਗੀ, ਫਿਰ ਦੱਸਾਂਗੇ ਦਾਗੀ ਕੌਣ ਆ। ਕਿਹੜੇ ਕਿਹੜੇ ਅਦਾਰੇ 'ਚ ਤੁਸੀਂ ਜੌਬ ਕਰਕੇ ਆਏ ਹੋ, ਉਹਦੇ ਬਾਰੇ ਵੀ ਦੱਸਾਂਗੇ ਦਾਗੀ ਕੌਣ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਤੁਸੀਂ ਬੋਲੇ ਆ, ਉਹਦੇ ਬਾਰੇ ਵੀ ਦੱਸਾਂਗੇ ਦਾਗੀ ਕੌਣ ਆ। ਜਿਹੜਾ ਗੁਰਦਾਸ ਮਾਨ ਦਾ ਸ਼ੋਅ ਪ੍ਰਮੋਟਰ ਲੈ ਕੇ ਆਇਆ ਸੀ ਵਿਕਰਮ ਭਾਟੀਆ, ਵਿਕਰਮਜੀਤ ਸਿੰਘ, ਤੁਹਾਡੇ ਉਹਦੇ ਨਾਲ ਕੀ ਸੰਬੰਧ ਸੀ, ਉਹ ਵੀ ਗੱਲ ਕਰਾਂਗੇ, ਫਿਰ ਦੱਸਾਂਗੇ ਦਾਗੀ ਕੌਣ ਆ। ਜਿਹੜੀ ਇੱਕ ਕੁੜੀ ਮਰੀ ਹੈਗੀ ਆ ਰਮਨ, ਜਿਹਨੂੰ ਕਹਿੰਦੇ ਵੀ ਦਵਾਈ ਦੇ ਕੇ ਮਾਰ ਦਿੱਤਾ ਗਿਆ, ਉਹ ਕਿੱਦਾਂ ਮਾਰੀ, ਕਿਹਨੇ ਮਾਰੀ, ਉਹਦੇ ਬਾਰੇ ਵੀ ਗੱਲ ਕਰਾਂਗੇ, ਫਿਰ ਦੱਸਾਂਗੇ ਦਾਗੀ ਕੌਣ ਆ। ਅੱਜ ਉਹ ਮੁੰਡੇ ਜੇਲ੍ਹ 'ਚ ਬੈਠੇ ਆ ਤੇ ਤੂੰ ਉਹਨਾਂ ਦੀ ਬਦਖੋਈ ਕਰ ਰਿਹਾ। ਇੱਥੋਂ ਪਤਾ ਲੱਗਦਾ ਤੁਹਾਡੇ ਵਰਗੇ ਲੋਕਾਂ ਦਾ ਵੀ ਪਹਿਲਾਂ ਮੁੰਡਿਆਂ ਨੂੰ ਤੁਸੀਂ ਵਰਤਦੇ ਹੋ, ਜਦੋਂ ਉਹ ਫਸ ਜਾਂਦੇ ਆ ਆਪ ਹੀ ਤੁਸੀਂ ਉਹਨਾਂ ਦੀ ਬਦਨਾਮੀ ਕਰਾਉਂਦੇ ਹੋ। ਐਸੇ ਕਰਕੇ ਹੀ ਮੇਰਾ ਮੰਨਣਾ ਆ ਵੀ ਭਾਈ ਪਹਿਲਾਂ ਤੁਸੀਂ ਮੁੰਡਿਆਂ ਨੂੰ ਵਰਤਦੇ ਆ, ਜਦੋਂ ਤੁਹਾਡੇ ਇਹ ਕੰਮ ਪੂਰੇ ਹੋ ਜਾਂਦੇ ਆ ਫਿਰ ਆਪ ਹੀ ਤੁਸੀਂ ਲੋਕ ਮੁੰਡਿਆਂ ਨੂੰ ਫਸਾਉਂਦੇ ਹੋ। ਇਹ ਮੇਰਾ ਮੰਨਣਾ ਆ ਵੀ ਇਹ ਕੰਮ ਸਾਡੀ ਕਮਿਊਨਿਟੀ 'ਚ ਵੱਡੇ ਲੈਵਲ ਤੇ ਹੋ ਰਿਹਾ। ਸੁਰਿੰਦਰ ਸਿੰਘ ਜੀ, ਜੇ ਤੈਨੂੰ ਵਾਕਿਆ ਹੀ ਪਤਾ ਸੀ ਉਹ ਮੁੰਡੇ ਦਾਗੀ ਆ, ਉਦਾਂ ਤੂੰ ਨਿੱਕੀ ਨਿੱਕੀ ਗੱਲ ਹੱਗਿਆ ਮੂਤਿਆ ਵੀ ਤੂੰ ਟਿਕਟੌਕ ਤੇ ਫੇਸਬੁੱਕ ਤੇ ਪਾਉਣਾ ਆ, ਉਹ 4 ਮਹੀਨੇ ਪਹਿਲਾਂ ਗੱਲ ਕਰਦਾ ਕਿਉਂ? ਕੀ ਇਹ ਝੂਠ ਆ? ਤੂੰ ਬਾਬਾ ਅਵਤਾਰ ਸਿੰਘ ਦੀ ਵਿਧੀ ਸਿੰਘ ਵਾਲਿਆਂ ਦੇ ਖਿਲਾਫ ਬੋਲਿਆ ਸੀ ਤੇ ਤੈਨੂੰ ਗੁਰਤਾਜ ਨੇ ਲਾਹਨਤਾਂ ਪਾਈਆਂ ਸੀ 2-3 ਮਹੀਨੇ ਪਹਿਲਾਂ, ਉਦੋਂ ਬਾਅਦ ਤੂੰ ਗੁਰਤਾਜ ਦੇ ਖਿਲਾਫ ਹੋਇਆ। ਕੀ ਇਹ ਝੂਠ ਆ? ਤੇ ਝੂਠ ਆ ਤੇਰਾ ਜਵਾਬ ਦਈ ਆਪਣੇ ਟਾਕ ਸ਼ੋਅ 'ਚ। ਜਿਹੜੇ ਤੈਨੂੰ ਸਵਾਲ ਕੀਤੇ ਆ ਉਹਨਾਂ ਦਾ ਜਵਾਬ ਦਈ ਆਪਣੇ ਟਾਕ ਸ਼ੋਅ ਦੇ ਵਿੱਚ। ਹੋ ਸਕਦਾ ਤੂੰ ਕੂੜ ਪ੍ਰਚਾਰ ਕਰੇ, ਪਰ ਤਿਆਰ ਰਹੀਂ, ਜਿਹੜੀ ਤੂੰ ਗੱਲ ਕੀਤੀ ਆ ਮੁੰਡਿਆਂ ਦੇ ਖਿਲਾਫ, ਇਹਦਾ ਤੈਨੂੰ ਜਵਾਬ ਤੈਨੂੰ ਦੇਣਾ ਪਏਗਾ। ਇਹ ਨਹੀਂ ਕਿ ਹੁਣ ਤੂੰ ਜਿੰਨਾ ਮਰਜ਼ੀ ਝੂਠ ਪ੍ਰਚਾਰ ਕਰ ਲੇਗਾ ਤੇ ਤੂੰ ਬਚ ਜਾਏਗਾ। ਹੁਣ ਤੈਨੂੰ ਬਚਣ ਨਹੀਂ ਦਿੰਦੇ, ਤੈਨੂੰ ਸਾਹਮਣੇ ਲੈ ਕੇ ਆਵਾਂਗੇ ਸਾਰਿਆਂ ਦੇ, ਪਰ ਤੂੰ ਕੀ ਕਰ ਰਿਹਾ ਹੈ? ਸੋ ਸਾਧ ਸੰਗਤ ਜੀ, ਮੈਂ ਮੰਨਦਾ ਹਾਂ ਮੁੰਡਿਆਂ ਨੇ ਗਲਤ ਕੰਮ ਕੀਤੇ ਹੋਣਗੇ, ਇਹਦੇ 'ਚ ਕੋਈ ਡਾਊਟ ਨਹੀਂ। ਮੈਂ ਨਹੀਂ ਕਹਿੰਦਾ ਮੁੰਡੇ ਦੋਸ਼ੀ ਆ ਜਾਂ ਨਿਰਦੋਸ਼ੀ ਆ, ਪਰ ਉਹਨਾਂ ਦੇ ਅੱਜ ਜੋ ਹਾਲਾਤ ਬਣੇ ਆ, ਉਹਨਾਂ ਨੂੰ ਇਹਨਾਂ ਹਾਲਾਤਾਂ 'ਚ ਲੈ ਕੇ ਕੌਣ ਆਇਆ? ਸਟਾਕਟਨ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਬੈਠੇ ਨੇ ਸਾਰੇ, ਜਿਹੜੇ ਅੱਜ ਵੀ ਇਹ ਚਾਹੁੰਦੇ ਆ ਅਸੀਂ ਉੱਥੇ ਕਾਬਜ਼ ਹੋਈਏ ਤੇ ਕੋਈ ਦੂਜਾ ਸਾਡੇ ਲਈ ਲੜੇ। ਨਵੇਂ ਮੁੰਡੇ ਸਾਡੇ ਜਿਹੜੇ ਨਵੇਂ ਮੁੰਡੇ ਬੱਚੇ ਜਿਹੜੇ ਇੱਥੇ ਦੇ ਜੰਮਪਲ ਨੇ, ਬਹੁਤ ਸਾਰੇ ਗੁਰਸਿੱਖ ਨੇ, ਮੈਂ ਚਾਹਾਂਗਾ ਵੀ ਉਹ ਅੱਗੇ ਗੁਰਦੁਆਰਿਆਂ 'ਚ ਆਉਣ, ਉਹ ਕੰਟਰੋਲ ਸੰਭਾਲਣ। ਜਿਹੜੇ ਪੁਰਾਣੇ ਦਾਗੀ ਘਮੰਡੀ ਕਾਲੇ ਫਨੀਅਰ, ਇਹਨਾਂ ਸਾਰਿਆਂ ਨੂੰ ਪਾਸੇ ਕੀਤਾ ਜਾਵੇ, ਜਿਹੜੇ ਧੱਕੇ ਨਾਲ ਆਪਣੇ ਆਪ ਨੂੰ ਸਿੱਖ ਕੌਮ ਦੇ ਆਗੂ ਕਹਾਉਂਦੇ ਨੇ।
ਇੱਕ ਹੋਰ ਬੇਨਤੀ ਆ, ਜਦੋਂ ਵੀ ਤੁਹਾਡੇ ਕੋਲ ਕੋਈ ਟਿਕਟੌਕ ਤੇ ਵੀਡੀਓ ਆਉਂਦੀ ਆ, ਫੇਸਬੁੱਕ ਤੇ ਵੀਡੀਓ ਆਉਂਦੀ ਆ, YouTube ਤੇ ਵੀਡੀਓ, ਬਿਨਾਂ ਦੇਖੇ ਤੇ ਸ਼ੇਅਰ ਕਰਕੇ ਐਵੇਂ ਕੂੜ ਪ੍ਰਚਾਰ ਨਾ ਫੈਲਾਇਆ ਕਰੋ। ਪਹਿਲਾਂ ਪੂਰੀ ਚੀਜ਼ ਨੂੰ ਦੇਖਿਆ ਕਰੋ, ਉਹਦੀ ਪੜਚੋਲ ਕਰਿਆ ਕਰੋ ਵੀ ਕਿੰਨੀ ਸੱਚਾਈ ਆ, ਕਿੰਨੀ ਝੂਠ ਆ। ਜਿਵੇਂ ਪਿਛਲੇ ਹਫ਼ਤੇ ਹਰਨੇਕ ਸਿੰਘ ਅਟਵਾਲ ਵਾਲੀ ਵੀਡੀਓ ਬਿਨਾਂ ਮਤਲਬ ਹੀ ਪੂਰੇ ਦੁਨੀਆ 'ਚ ਘੁਮਾ ਕੇ ਇਹ ਸਾਬਤ ਕਰਤਾ ਵੀ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਵੀ ਨਾਲ ਰਲਿਆ ਆ। ਮੈਂ ਨਹੀਂ ਕਹਿੰਦਾ ਵੀ ਹਰਨੇਕ ਸਿੰਘ ਸਹੀ ਆ ਜਾਂ ਗਲਤ ਆ, ਗੁਰਦੁਆਰੇ 'ਚ ਆਪਸੀ ਉਹਨਾਂ ਦੀ ਕਾਫੀ ਖਿੱਚੋਤਾਣੀ ਚੱਲ ਰਹੀ ਆ, ਪਰ ਜਿਹੜਾ ਸੱਚ ਆ ਉਹ ਗੱਲ ਕਰਿਆ ਕਰੋ, ਝੂਠੀਆਂ ਗੱਲਾਂ ਨਾ ਫੈਲਾਇਆ ਕਰੋ। ਸਾਧ ਸੰਗਤ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਆਹ ਜਿਹੜੇ ਦਾਗੀ ਲੋਕ ਹੈਗੇ ਨੇ ਅਸਲੀ ਬਾਏ ਨਾਮ, ਐਸੇ ਤਰੀਕੇ ਨਾਲ ਲਾਈਵ ਕਰਾਂਗਾ ਤੇ ਤੁਹਾਡੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕਰਾਂਗਾ। ਲੇਕਿਨ ਫਿਰ ਜਿਹੜੇ ਚੰਗੇ ਮੈਂਬਰ ਨੇ ਸਟਾਕਟਨ ਗੁਰਦੁਆਰਾ ਸਾਹਿਬ ਦੀ ਕਮੇਟੀ 'ਚ, ਜਿਹੜੇ ਚੰਗੇ ਲੋਕ ਨੇ ਉਸ ਇਲਾਕੇ 'ਚ ਗੁਰਦੁਆਰਾ ਸਾਹਿਬ ਜਾਂਦੇ ਆਉਂਦੇ ਨੇ, ਉਹਨਾਂ ਨੂੰ ਬੇਨਤੀ ਆ ਹੱਥ ਜੋੜ ਕੇ, ਗੁਰਦੁਆਰੇ ਦਾ ਗੰਦ ਸਾਫ਼ ਕਰ ਦਿਓ। ਜਿਹੜੇ ਉੱਥੇ ਧੱਕੇ ਨਾਲ ਬੈਠੇ ਆ ਜਾ ਕੇ, ਗੁਰਦੁਆਰਾ ਸਾਹਿਬ ਨੂੰ ਬਦਨਾਮ ਨਾ ਕਰੋ। ਗੁਰਦੁਆਰਾ ਸਾਹਿਬ ਦਾ ਜੇਕਰ ਕੋਈ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਆ, ਉਹਨੂੰ ਜਵਾਬ ਦਿਓ, ਉਹ ਤੇ ਕੇਸ ਕਰੋ, ਉਹਨੂੰ ਲਾਈਵ ਪਾ ਕੇ ਉਹਨਾਂ ਨਾਲ ਗੱਲ ਕਰੋ, ਉਹਨੂੰ ਬੁਲਾਓ। ਗੁਰਦੁਆਰਾ ਸਾਹਿਬ ਦਾ ਤੇ ਕੋਈ ਕਿਸੇ ਨੂੰ ਕੋਈ ਹੱਕ ਨਹੀਂ ਆ ਸਾਡੇ ਗੁਰੂ ਧਾਮਾਂ ਦੇ ਵੱਲ ਉਂਗਲੀ ਕਰ ਸਕੇ। ਸੋ ਇੰਨਾ ਹੀ ਕਵਾਂਗਾ, ਇੰਨਾ ਕਹਿੰਦਾ ਅੱਜ ਦਾ ਲਾਈਵ ਖਤਮ ਕਰਦਾ ਆ। ਬਹੁਤ ਜਲਦੀ ਫੇਰ ਮਿਲਾਂਗਾ। ਸਤਿ ਸ੍ਰੀ ਅਕਾਲ ਜੀ।